ਸੁਖਬੀਰ ਬਾਦਲ ਦਾ ਗੱਪੀ ਹੈ, ਉਹਦਾ ਗੱਪੀ ਹੈ, ਉਹਨੇ ਤਾਂ ਗੱਪ ਹੀ ਮਾਰਨਾ ਹੁੰਦਾ, ਗੱਪ ਮਾਰਤਾ।
ਖਾ ਕੇ ਵੀ ਕੋਈ ਬਿਨਾਂ ਗੱਲ ਤੋਂ ਕਹਿ ਦੂਗਾ ਤਾਂ ਕਹੀ ਜਾਵੇ।
ਪੰਜਾਬੀ ਦੀ ਇੱਕ ਕਹਾਵਤ ਹੈ, ਛੱਜ ਤਾਂ ਬੋਲੇ ਛਾਣਨੀ ਵੀ ਬੋਲੇ। ਉਹ ਸਾਰੇ ਪੰਜਾਬ ਨੂੰ ਲੁੱਟ ਲਿਆ ਉਹਨਾਂ ਨੇ, ਉਹ ਕਿਵੇਂ ਕਹਿ ਸਕਦੇ ਅਸੀਂ ਬੇੜਾ ਗਰਕ ਕਰਤਾ।
ਮਾਨ ਸਾਹਿਬ ਪਹੁੰਚੇ ਹੋਏ ਨੇ ਜੈਤੋ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ। ਤਾਂ ਤੁਸੀਂ ਦੇਖ ਰਹੇ ਹੋ ਝੰਡੇ ਚੱਕੇ ਹੋਏ ਆ ਲੋਕਾਂ ਦੇ, ਤੇ ਗੱਲਬਾਤ ਕਰਾਂਗੇ ਆਪਾਂ। ਜਿਹੜੇ ਭਮੱਕੜ ਨੇ ਉਹ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ ਜੀ?
ਵਧੀਆ ਜੀ।
ਅੱਜ ਝਾੜੂ ਵਾਸਤੇ ਆਏ ਹੋ ਪ੍ਰਚਾਰ?
ਹਾਂਜੀ ਹਾਂਜੀ ਜਮਾਂ।
ਕਿਵੇਂ, ਠੀਕ ਕੰਮ ਕੀਤੇ ਆ?
ਵਧੀਆ ਬਹੁਤ ਕੰਮ ਆ, ਵੇਖ ਲਓ ਤੁਸੀਂ।
ਕੀ ਕੰਮ ਕੀਤੇ ਆ?
ਸਾਰੇ ਕੀਤੇ ਆ, ਇਕੱਠ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਓ। ਹਾਂ,
ਇਕੱਠ ਤਾਂ ਸੁਖਬੀਰ ਬਾਦਲ ਕਿਆ ਕੋਲ ਵੀ ਬਹੁਤ ਸੀਗਾ।
ਕਿੱਥੇ ਆ ਸੁਖਬੀਰ ਬਾਦਲ ਕੋਲੇ? ਕੌਣ ਆ ਉਸ?
ਬਹੁਤ
ਲੈ ਇੱਧਰ ਇਕੱਠ ਵੇਖ।
ਬਹੁਤ ਹਾਂਜੀ।
600 ਯੂਨਿਟ ਹਰ ਇੱਕ ਘਰ ਨੂੰ ਫ੍ਰੀ ਕੀਤੇ ਆ।
600 ਯੂਨਿਟ, ਪਹਿਲਾਂ 400 ਯੂਨਿਟ ਸੀ, ਹੁਣ
ਪਹਿਲਾਂ ਐਸੀ ਜਰਨਲ ਵਰਗ ਨੂੰ ਹੈ ਨਹੀਂ ਸੀ ਨਾ ਜੀ, ਇਹਨੇ ਹਰ ਇੱਕ ਨੂੰ ਰੱਖਿਆ, ਜਰਨਲ ਵਰਗ ਨੂੰ ਹਰ ਇੱਕ ਨੂੰ 600 ਯੂਨਿਟ ਮਾਫ ਕੀਤੇ ਆ। ਕਿਸਾਨਾਂ ਨੂੰ ਲਾਈਟ ਦੇਣੇ ਆਮ ਕੀਤੀ ਆ, 24 ਘੰਟੇ ਮੋਟਰਾਂ ਚੱਲੀ ਜਾਂਦੀਆਂ।
ਪਰ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਉਦੋਂ ਇਹ ਗੱਲ ਕਹੀ ਸੀ ਕਿ ਐਜੂਕੇਸ਼ਨ ਦੀ ਗੱਲ, ਹੈਲਥ ਸਿਸਟਮ ਦੀ ਗੱਲ, ਇਹ ਨਸ਼ੇ ਦੀ ਗੱਲ।
ਨਸ਼ੇ ਦੀ ਇਹ ਆਪਣਾ ਹੈਲਥ, ਆਪਣੇ ਪਿੰਡ ਆਮ ਆਦਮੀ ਪਾਰਟੀ ਕਲੀਨਿਕ ਬਣਾਇਆ ਹੋਇਆ ਜੀ। ਆਮ ਆਦਮੀ ਕਲੀਨਿਕ ਚੋਂ ਹਰ ਇੱਕ ਤਰ੍ਹਾਂ ਦੇ ਸੈਂਪਲ ਫ੍ਰੀ ਹੈ। ਹਰ ਇੱਕ ਤੋਂ ਲੋਕ ਸਾਡੇ ਪਿੰਡ ਚੋਂ ਘੱਟੋ ਘੱਟ 100 150 ਮਰੀਜ਼ ਨੇ ਦਵਾਈ ਫ੍ਰੀ ਲੈ ਕੇ ਆਉਂਦੇ ਆ। ਸਕੂਲਾਂ ਵਿੱਚ ਤਾਂ ਫੁੱਲ ਕੰਮ ਹੋ ਰਹੇ, ਟੀਚਰ ਫੁੱਲ ਆ ਸਾਡੇ। ਹਾਂਜੀ।
ਐਜੂਕੇਸ਼ਨ ਦਾ ਸਿਸਟਮ ਠੀਕ ਹੋਇਆ?
ਬਹੁਤ ਜ਼ਿਆਦਾ ਵਧੀਆ ਠੀਕ ਹੋਇਆ ਜੀ।
ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਜੀ ਸਰਕਾਰ।
ਕਰਮਜੀਤ ਅਨਮੋਲ ਜਿੱਤ ਜੂ?
ਜਿੱਤੂਗਾ।
ਕਿਵੇਂ ਜਿੱਤੇਗਾ ਕਰਮਜੀਤ ਅਨਮੋਲ?
ਘੱਟੋ ਘੱਟ ਵੀ 2 ਲੱਖ ਪਲੱਸ ਵੋਟ ਤੇ ਜਿੱਤੂਗਾ ਜੀ।
ਸੁਖਬੀਰ ਬਾਦਲ ਤਾਂ ਉਧਰ ਪ੍ਰਚਾਰ ਕਰ ਰਹੇ ਨੇ, ਤੁਸੀਂ ਕਹਿੰਦੇ 2 ਸਾਲਾਂ 'ਚ ਹੀ ਪੰਜਾਬ ਦਾ ਸੱਤਿਆਨਾਸ਼ ਕਰਤਾ ਕਹਿੰਦੇ।
ਉਹ ਹੈ ਹੀ ਗੱਪੀ ਜੀ।
ਹਾਂਜੀ।
ਕੀ ਹਾਲ ਹੈ?
ਕਿਵੇਂ ਕਰਮਜੀਤ ਅਨਮੋਲ ਜਿੱਤੇਗਾ ਜੀ?
2.5 ਲੱਖ ਤੇ।
2.5 ਲੱਖ ਤੇ?
ਹਾਂ।
ਸੁਖਬੀਰ ਬਾਦਲ ਕਹਿੰਦੇ 2.5 ਲੱਖ ਤੇ ਹਾਰਨਗੇ ਇਹ।
ਕੌਣ ਕਹਿੰਦਾ? ਸੁਖਬੀਰ ਬਾਦਲ ਦਾ ਗੱਪੀ ਹੈ, ਉਹਦਾ ਗੱਪੀ ਹੈ, ਉਹਨੇ ਤਾਂ ਗੱਪ ਹੀ ਮਾਰਨਾ ਹੁੰਦਾ, ਗੱਪ ਮਾਰਤਾ।
ਉਹ ਤਾਂ ਕਹਿੰਦਾ ਕਿ ਜੀ 2 ਸਾਲਾਂ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ।
ਕੌਣ, ਸੁਖਬੀਰ ਕਹਿੰਦਾ?
ਹਾਂਜੀ।
ਉਹ ਛੱਜ, ਪੰਜਾਬੀ ਦੀ ਇੱਕ ਕਹਾਵਤ ਹੈ, ਛੱਜ ਤਾਂ ਬੋਲੇ ਛਾਣਨੀ ਵੀ ਬੋਲੇ। ਉਹ ਸਾਰੇ ਪੰਜਾਬ ਨੂੰ ਲੁੱਟ ਲਿਆ ਉਹਨਾਂ ਨੇ, ਉਹ ਕਿਵੇਂ ਕਹਿ ਸਕਦੇ ਅਸੀਂ ਬੇੜਾ ਗਰਕ ਕਰਤਾ।
ਉਹ ਕਹਿੰਦੇ ਅਸੀਂ 75 ਸਾਲਾਂ 'ਚ ਜਿੰਨਾ ਲੁੱਟਿਆ ਇਹਨਾਂ ਨੇ 2 ਸਾਲਾਂ 'ਚ ਹੀ ਲੁੱਟ ਲਿਆ ਕਹਿੰਦੇ।
ਇਹਦਾ ਕਿ ਬਹਿ ਕੇ ਹਿਸਾਬ ਲਾ ਲਓ, ਲੋਕ ਦੱਸਣਗੇ।
ਰੋਡ ਸ਼ੋਅ ਕਰਨ ਦੇ ਲਈ ਕਰਮਜੀਤ ਅਨਮੋਲ ਦੇ ਲਈ ਬੀਬੀਆਂ ਪਹੁੰਚੀਆਂ ਹੋਈਆਂ ਨੇ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦੇ ਪੂਰੇ ਕੀਤੇ ਅੱਜ ਰੋਡ?
ਬਿਲਕੁਲ ਕੀਤੇ ਆ, ਪੂਰੇ ਪੂਰੇ ਕੀਤੇ ਵੇ ਆ।
ਜੀ, ਤਾਂ 1000 ਰੁਪਇਆ ਬੀਬੀਆਂ ਦੇ ਨਾਲ ਵਾਅਦੇ ਦੀ ਗੱਲ ਕੀਤੀ ਸੀਗੀ।
ਉਹ 1000 ਰੁਪਈਆ ਜਦੋਂ ਉਹਨਾਂ ਦੇ ਖਾਤੇ 'ਚ ਅਜੇ ਤੱਕ ਪਹੁੰਚ ਨਹੀਂ ਪਾਈ ਤੇ ਉਹ ਕੀ ਕਰਨਗੇ ਵਿਚਾਰੇ?
ਅੱਛਾ, ਕਹਿੰਦੇ ਸੀ ਪੰਜਾਬ ਦਾ ਖਜ਼ਾਨਾ ਤਾਂ ਖਾਲੀ ਨਹੀਂ ਹੈਗਾ, ਭਰਿਆ ਹੋਇਆ।
ਖਜ਼ਾਨਾ ਖਾ
ਤੁਸੀਂ ਕਹਿੰਦੇ ਹੋ ਸਾਨੂੰ 1000 ਰੁਪਇਆ ਦੇ ਦਿੱਤਾ, ਵਾਅਦਾ ਪੂਰਾ ਕਰ ਦਿੱਤਾ।
ਹਾਂ, ਕੀਤਾ, ਸਾਰਾ ਵਾਅਦਾ ਪੂਰਾ ਕੀਤਾ ਵਿਆ।
ਪਰ ਬੀਬੀਆਂ ਤਾਂ ਕਹਿੰਦੀਆਂ ਨਾਰਾਜ਼ ਨੇ।
ਹਰ ਇੱਕ ਦੇ ਬੱਚੇ ਨੂੰ ਸਕੂਲ ਦੇ ਵਿੱਚ ਸਹੂਲਤ ਮਿਲੀ ਵੀ ਆ, ਹਰ ਇੱਕ ਦੇ ਬੱਚੇ ਨੂੰ। ਕਿਸੇ ਦੇ ਬੱਚੇ ਨੂੰ ਸਕੂਲ ਤੇ ਸਹੂਲਤ ਨਹੀਂ ਮਿਲੇਗੀ, ਸਾਰਿਆਂ ਨੂੰ ਮਿਲੀ ਵੀ ਆ। ਖਾ ਕੇ ਵੀ ਕੋਈ ਬਿਨਾਂ ਗੱਲ ਤੋਂ ਕਹਿ ਦੂਗਾ ਤਾਂ ਕਹੀ ਜਾਵੇ।
ਠੀਕ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਫਿਰ ਤੋਂ ਦੁਬਾਰਾ ਕਰਮਜੀਤ ਠੀਕ ਹੈ।
ਹਾਂ, ਦੁਬਾਰਾ ਖੜਾ ਕਰਨਾ ਚਾਹੁੰਦੇ ਆ। ਆਪਦੇ ਦਮ ਤੇ ਉਹਨਾਂ ਨੇ ਖੜਾ ਕਰਨਾ ਹੈ, ਅਸੀਂ ਕੁਝ ਨਹੀਂ ਕਰ ਸਕਦੇ।
ਪਰ ਬੀਬੀਆਂ ਨੂੰ ਜਿਹੜਾ ਲਾਰਾ ਲਾਇਆ ਸੀ, ਬੀਬੀਆਂ ਨਾਰਾਜ਼ ਨੇ।
ਕੋਈ ਬੀਬੀ ਲਾਜ ਨਹੀਂ ਗੀ, ਕੋਈ ਨਹੀਂ ਰਾਜ।
ਕਿੱਤੇਗਾ?
ਪੱਕਾ ਜਿੱਤੇਗਾ ਜੀ, ਘੱਟ ਤੋਂ ਘੱਟ 1.5-2 ਲੱਖ ਵੋਟ ਤੇ।
ਅੱਛਾ ਜੀ।
ਹਾਂਜੀ, 1.5-2 ਲੱਖ ਤੇ ਕੋਈ ਗਰੰਟੀ ਹੈ ਇਸ ਚੀਜ਼ ਦੀ।
ਸੁਖਬੀਰ ਸਿੰਘ ਬਾਦਲ ਜੀ ਪਹੁੰਚੇ ਹੋਏ ਸੀ ਤਾਂ ਕਹਿੰਦੇ ਅਸੀਂ ਜਿੱਤਣ ਨਹੀਂ ਦੇਣਾ।
ਇਹ ਤਾਂ ਪਤਾ ਲੱਗੂਗਾ, ਨਿੱਤਰੋਂ ਵੜੇਵੇਂ ਖਾਣੀ ਆ। ਹਾਂ, ਇਹ ਤਾਂ ਆਉਣ ਤੇ ਪਤਾ ਲੱਗਣਾ।
ਕੱਲਾ ਦਾਰੂ ਦਾ ਲਾਲਚ ਦੇ ਕੇ ਬੰਦੇ ਘਰ ਸੱਦ ਕੇ ਇਕੱਠ ਕਰਨਾ, ਉਹ ਨਹੀਂਗਾ।
ਕਹਿੰਦੇ ਝਾੜੂ ਦਾ ਤੀਲਾ ਤੀਲਾ ਕਰ ਦੇਣਾ ਸੁਖਬੀਰ ਸਿੰਘ।
ਇਹ ਨਹੀਂ ਤੀਲਾ ਤੀਲਾ ਹੁੰਦਾ, ਇਹ ਤਾਂ ਵੱਜਿਆ ਵਾ ਬਹੁਤ ਮਜ਼ਬੂਤ ਆ। ਹਾਂ, ਇਹ ਨਹੀਂ ਟੁੱਟਦਾਗਾ ਹੁਣ।